ਸ਼ਰਕੀ ਮਸਲਾ ਕੀ ਹੈ ਸਾਡੇ ਮਾਨਯੋਗ ਡੀਆਈਜੀ ਬਾਰਡ ਰੇਂਜ ਡਾਕਟਰ ਨਾਨਕ ਸਿੰਘ ਜੀ ਆਈਪੀਐਸ ਤੇ ਐਸਐਸਪੀ ਬਟਾਲਾ ਸੁਹੇਲ ਕਾਸਮੇਰ ਆਈਪੀਐਸ ਉਹਨਾਂ ਦੀ ਡਾਇਰੈਕਸ਼ਨ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਸ੍ਰੀ ਹਰਗਵਿੰਦਪੁਰ ਪੁਲਿਸ ਨੇ ਕੰਮ ਕਰਦੇ ਹੋਏ ਇੱਕ ਅੱਛੀ ਸਫਲਤਾ ਹਾਸਲ ਕੀਤੀ ਹੈ ਕਿ ਇੱਕ ਬਲਾਈਂਡ ਮਰਡਰ ਕੇਸ ਜਿਹੜਾ ਕਿ 2014 ਦਾ ਸੀਗਾ ਜਿਹਦੇ ਵਿੱਚ ਇੱਕ ਕਲਯੁਗੀ ਮਾਨਿਆ ਹਵਲ ਦੇ ਵਿੱਚ ਅੰਨੇ ਹੋ ਕੇ ਆਪਣੇ ਯਾਰ ਦੇ ਨਾਲ ਮਿਲ ਕੇ ਆਪਣੇ ਹੀ ਮੁੰਡੇ ਸੰਦੀਪ ਸਿੰਘ ਨੂੰ ਗਲਾ ਘੋਟ ਕੇ ਮਾਰ ਦਿੱਤਾ ਸੀ ਤੇ ਜਿੱਥੇ ਅੱਜ ਅਸੀਂ ਆਏ ਆ ਇੱਥੇ ਹੀ ਉਹਦੀ লাশ ਬਣਾਉਣਦ ਕਰਨ ਆਏ ਆ ਵੀ ਇਹ ਉਹਦਾ ਘਰ ਸੀ ਔਰ ਇੱਥੇ ਹੀ ਉਹਨਾਂ ਨੇ ਨੱਪ ਦਿੱਤਾ ਸੀ ਗਏ ਉਸ ਮੁੰਡੇ ਨੂੰ ਤੇ ਉਸ ਟਾਈਮ ਤੇ 2014 ਦੇ ਵਿੱਚ ਉਹਦੇ ਤਾਇਆ ਹਰਜੀਤ ਸਿੰਘ ਨੇ ਇਸ ਗੱਲ ਦਾ ਖਰਸ਼ਾ ਜ਼ाहिर ਕੀਤਾ ਸੀ ਤੇ ਉਦੋਂ 364 34 ਆਈਪੀਸੀ ਦੇ ਤਹਿਤ ਕੇਸ ਰਜਿਸਟਰਡ ਕਰਵਾਇਆ ਸੀਗਾ ਉਸ ਤੋਂ ਬਾਅਦ ਇਹ ਪਗੋੜੇ ਚੱਲੇ ਆ ਰਹੇ ਸੀ ਹੁਣ ਅਸੀਂ ਇਹਨਾਂ ਦੋਨਾਂ ਨੂੰ ਫੜ ਲਿਆ ਤੇ ਫੜ ਕੇ ਜਦੋਂ ਇਹਨਾਂ ਦੀ ਪੁੱਛਗਿੱਛ ਕੀਤੀ ਤੇ ਫਿਰ ਇਹ ਸਾਡੇ ਕੋਲ ਮੰਨੇ ਆ ਕਿ ਜੀ ਅਸੀਂ ਇਸ ਤਰੀਕੇ ਨਾਲ ਉਹਦਾ ਗਲਾ ਘੁੱਟ ਕੇ ਜੁੜਦੇ ਹੋ ਸਾਡੇ ਨਜ਼ਾਇਜ਼ ਰਿਸ਼ਤਿਆਂ ਦੇ ਵਿੱਚ ਰੋੜਾ ਬਣ ਰਿਹਾ ਸੀਗਾ ਤੇ ਇਸ ਕਰਕੇ ਉਹਦਾ ਗਲਾ ਘੁੱਟ ਕੇ ਇਹਨਾਂ ਦੋਨਾਂ ਜਣਿਆਂ ਨੇ ਮਾਰ ਕੇ ਦੇਣ ਨੂੰ ਵਿਸ਼ਵਾਸ ਕਰਦੇ 14 ਸਾਲ ਬਾਅਦ ਸੀ ਉਸ ਮ੍ਰਿਤਕ ਨੂੰ ਇਨਸਾਫ ਲਿਆ ਬਿਲਕੁਲ ਜੀ ਬਿਲਕੁਲ ਇਹਦੇ ਤੋਂ ਇਹ ਹੈ ਮੈਂ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਜਿਹੜੇ ਕ੍ਰਾਈਮਨਲ ਲੋਗ ਐ ਉਹਨਾਂ ਨੂੰ ਵੀ ਇਹ ਕਹਣਾ ਚਾਹੁੰਦਾ ਵੀ ਇਹ ਕ੍ਰਾਈਮ ਕਦੀ ਲੁਕਿਆ ਨਹੀਂ ਰਹਿੰਦਾ ਕਤਲ ਆਪਣੇ ਆਪ ਜੇ ਆਪ ਬੋਲਦੇ ਆ ਇਸ ਲਈ ਹਰ ਕਤਲ ਤੋਂ ਪਹਿਲਾਂ ਆਪਣੇ ਆਪ ਨੂੰ ਇਹ ਸੋਚ ਲੈਣ ਕਿ ਇਹਦਾ ਅੰਜਾਮ ਬਹੁਤ ਬੁਰਾ ਹੋਣਾ ਹੈ ਤੇ ਅੱਜ ਇਹਨਾਂ ਦਾ ਵੀ ਅੰਜਾਮ ਬੁਰਾ ਹੀ ਹੋਣਾ ਹੈ ਕੀ ਹੋਇਆ ਤੇ ਕੀ ਕਿਦਾਂ ਕੀਤਾ ਇਹ ਕਤਲ ਸਰਦਾਂ ਇਹ ਲੋਹੀ ਦਮ ਲਾਹੀ ਨਾ ਉਹ ਨਹੀਂ ਦੱਸ ਨਾ ਲੱਗਦਾ ਨਹੀਂ ਆਪ ਨੂੰ ਇਹ ਕਰਕੇ ਫਿਰ ਉਹ ਉਹ ਫਿਰ ਮਾਂ ਦੀ ਕੰਨ ਲੱਗੇ ਰੜਦਾ ਖੈ ਨਹੀਂ ਉਹ ਜਿਹੜਾ ਰੜਦਾ ਰਹਿੰਦਾ ਹਿੰਦੀ ਹਣੀ ਦਾ ਮਿਲ ਜੁਲ ਕੇ ਕੰਮ ਨਹੀਂ ਕਰਦੇ ਹਾਂ ਬਲਵਸਰੀ ਤੇਰੀ ਦੀ ਦੋਣੇ ਨੇ ਬਾਹ ਖੜੇ ਨੇ ਬੜਾ ਕੁਛ ਇੱਥੇ ਕਿੱਦਾਂ ਨਾ ਕੋਈ ਇੱਥੇ ਦਾਪਤਾ ਜੀ ਕਿੰਨਾ ਚਿਰ ਤੁਹਾਡੇ ਸੰਬੰਧ ਰਹੇ ਆਪਸ ਵਿੱਚ ਕੋਈ ਮਾਰ ਕੇ ਮੈਂ ਨਹੀਂ ਕਰਾਂ ਸਰ ਤੁਹਾਡੀ ਉਮਰ ਕਿੰਨੀ ਹੁੰਦੀ ਉਹ ਤੁਹਾਨੂੰ ਮਿਲਦਾ ਜੋ ਤਾਂ ਨਾ ਸਕਦਾ ਹਾਂ ਜਿਗੂ ਕਪਲ ਕੀ ਪਤ ਦੋਸਤੋ ਬਾਤ ਪਰ ਕਿੱਥੇ ਫਰਾਰ ਹੋ ਗਏ ਦੋਵੇਂ ਤੁਸੀਂ ਇਥੋਂ ਆ ਗਏ ਚਲੋ ਆ ਗਏ ਫਿਰ ਕਿੰਨਾ ਚਿਰ ਤੇ ਉੱਥੇ ਸਾਢੇ 4 ਸਾਲ ਹੁਣ ਕਿੱਥੇ ਰਹਿੰਦੇ ਹਾਂ ਰਹਿੰਦੇ ਹੁਣ ਉਥੋਂ ਪੁੱਛ ਆਪਣੇ ਨਹੀਂ ਨਹੀਂ ਠੀਕ ਹੈ ਠੀਕ ਪਿੰਡ ਨਹੀਂ ਲਾਈ ਨਾ ਕੋ ਕਰਦਾ ਇਹ ਲੜੀ ਵੀ ਨਾਲ ਇਹ ਲੜੀ ਚ ਉੱਥੇ ਹੀ ਜਾਂਦੇ ਰਹੇ ਤੁਸੀਂ ਸਾਰਾ ਉਹ 11 ਸਾਲ ਤੋਂ ਇਕੱਠੇ ਰਹਿੰਦੇ ਹੋ ਉੱਥੇ ਤੁਸੀਂ ਫੀਲਡਿੰਗ ਕਰਨਾ ਹੈ ਮੇ ਪਿੰਡ ਆ ਗਿਆ ਨਾ ਪੁੱਤ ਠੀਕ ਇਹ ਤਾਂ ਕਰਕੇ ਆਇਆ ਹਾਂ ਬਹਿਣ ਨਹੀਂ ਚੱਲ ਚਲੀ ਲੜਦੀ ਨੂੰ ਨਾ ਆਉਂਦੀ ਮਾ ਦੋ ਦਾ ਆਦੇ ਇਹ ਤੇ ਘਰ ਹੁੰਦਾ ਸੀ ਕਮਰੇ ਚ ਨਾ ਪਿਆ ਹਾਂਜੀ ਉੱਥੇ ਨਾਲ ਇਹ ਗੱਲ ਜੀ ਇੱਕ ਦੋ ਦਾ ਮਾਮਲਾ ਵਾ ਤੇ ਕੀ ਹੋਇਆ ਸੀ ਇਹ ਤੱਕ 20-25 ਸਾਲ ਹੋ ਗਏ ਹਾਂ ਕੀ ਹੋਇਆ ਸੀ ਉਹ ਹੁੰਦੇ ਹੀ ਦੱਸ ਸਕਦੇ ਨੇ ਜਦੋਂ ਹੀ ਚੋਣ ਨਾ ਬੱਚਾ ਨਹੀਂ ਲੱਭਾ ਫਿਰ ਕੋਣ ਅੰਦੇ ਕੀ ਨਾ ਆਇਆ ਰਣਜੀਤ ਕੋ ਇਹ ਤੁਹਾਡੀ ਕੀ ਲੱਗਦੀ ਅੱਛਾ ਕੀ ਹੋਇਆ ਕਿ ਸਿਦਾਨੋ ਦਾ ਕੇਸ ਤੇ ਪਤਾ ਹੀ ਨਹੀਂ ਕੇਸ ਹੀ ਹੋਇਆ ਸਾਨੂੰ ਤੇ ਨਾਲ ਪਤਾ ਜਦੋਂ ਲੱਭਾ ਨਹੀਂ ਸਾਨੂੰ ਮੋੜਾ ਆਇਆ ਸਭ ਮੋੜਾ ਕਿੱਥੇ ਆਂਦੀ ਪੂਨੇ ਕੱਲੇ ਤਿੰਨ ਮਹੀਨੇ ਸਾਨੂੰ ਇਹਨਾਂ ਲਾਹਾ ਲਾਏ ਰਿਹਾ ਪੂਨੇ ਕੱਲੇ ਹਮ ਚੱਕਦੇ ਹਾਂ ਤਿੰਨ ਮਹੀਨੇ ਦੀ ਕੇ ਮੈਂ ਫਿਰ ਦੁਕਾਦ ਦੇ ਤੇ ਮੈਂ ਮੇਰੇ ਫੋਨ ਤੇ ਗੱਲ ਕਰਾ ਦੇਈ ਇਹਨਾਂ ਆਜ ਤੱਕ ਹੀ ਨਾ ਪਛਿਆ ਨੇ ਟਾਈਮ ਲੈ ਲਿਆ ਅੱਜ ਤੱਕ ਤੇ ਮੁਰਤੇ ਉਹਦੇ ਭਰਾ ਆ ਰਿਹਾ ਤੜਪਰਾ ਕੀ ਕਰਦਾ ਸੀ ਤੇ ਉਹਦੀ ਫਰਮਾਤ ਹੈ ਕਿਤਨਾ ਹੀ ਦੱਸਾ ਮਾਰ ਕੇ ਕਿਸ ਤੋਂ ਦੇ ਨਾ ਲੈ ਆ ਸਮਝ ਕਿਹਨਾਂ ਜਲੀ ਜਾ ਕੇ ਇਹ ਮੁੰਡਾ ਤਾਂ ਤੇ ਕਿੰਨਾ ਚਿਰ ਹੋ ਗਿਆ ਸੀ ਇਹ ਇਹ ਨਹੀਂ ਚੰਗੀ ਚੰਗੀ ਹੋ ਗਿਆ ਇਹ ਉਹਦੇ ਭੱਜੇ ਜਾਂਦਾ ਬੱਕਾ ਹੋਇਆ ਉਹ ਤਾਂ ਫੜ ਲਓ ਬਿੱਟੇ ਉਹ ਮੁੰਡੇ ਚਾ ਉਹਦਾ ਮੁੰਡਾ ਉਹਨੂੰ ਮਾਰਤਾ ਹਾਂ ਇੱਕ ਕਰ ਇਹਨਾਂ ਦਾ ਸੀ ਇੱਥੇ ਹਾਂ ਇਹਨਾਂ ਦਾ ਦੇਖ ਤਾਂ ਇਹ ਨਾ ਦੀ ਹੈ ਆ ਇਹ ਥਾਡੇ ਸਾਡੇ ਸੰਜਾ ਸਾਡੇ ਮਾਂ ਦਾ ਘਰ ਛੋਟਾ ਪਰ ਆਇ ਤੇ ਨਹੀਂ ਦਾ ਇਹ ਸਾਡੇ ਘਰ ਚ ਲੜਾਈ ਨਹੀਂ ਹੋਈ ਨਾ ਆ ਖਾਂ ਲੱਗਦਾ ਛੱਤ ਹੈ ਹਾਂ ਤੇ ਇਹ ਸੰਜਾ ਹੀ ਸਾਡਾ ਹੁਣ ਅੱਜ ਕਿਥੋਂ ਲੱਭੇ ਕਿਥੋਂ ਲੱਭੇ ਇਹਦੇ ਮਲਾਦਨੇ ਲੱਭੇ ਨੇ ਉਹ ਦਿੱਤੀ ਜਲਦੀ ਮੇਰੇ ਕੋ ਤੇ ਭਰਿਆ ਨਹੀਂ ਜਾਣਾ

ана <laughs> өйдә